ਸਟੰਟਬਾਜ਼ੀ ਵਾਲੇ ਬਿਆਨ ਤੇ ਚਰਨਜੀਤ ਚੰਨੀ ਦੀ ਸਫਾਈ, ਬੋਲੇ ਅੱਜ ਤੱਕ ਪੂਰੀ ਨਹੀਂ ਹੋਈ ਪੁਲਵਾਮਾ ਹਮਲੇ ਦੀ ਜਾਂਚ, ਕਿਉਂ ਹਰ ਵਾਰ ਚੋਣਾਂ ਦੌਰਾਨ ਹੁੰਦੇ ਨੇ ਜਵਾਨਾਂ ਤੇ ਹਮਲੇ। ਸੁਨੀਲ ਜਾਖੜ ਦਾ ਸਾਬਕਾ ਸੀਐਮ ਚੰਨੀ ਤੇ ਤਿੱਖਾ ਪਲਟਵਾਰ, ਕਿਹਾ ਚੰਨੀ ਦੇ ਅੰਦਰ ਬੋਲ ਰਹੇ ਨੇ ਟਰੂਡੋ। ਛੇ ਸੱਤ ਮਹੀਨੇ ਕੈਨੇਡਾ 'ਚ ਕਿਹੜਾ ਥੀਸਿਸ ਲਿਖਿਆ, ਬੋਲੇ ਚੰਨੀ ਵਰਗੇ ਲੋਕ ਹੀ ਡੋਬਣਗੇ Congress ਦੀ ਬੇੜੀ। Congress ਆਗੂ ਪੁਸ਼ਪਿੰਦਰ ਚਾਹਲ ਆਮ ਆਦਮੀ ਪਾਰਟੀ 'ਚ ਸ਼ਾਮਲ, ਸੈਂਕੜੇ ਸਾਥੀਆਂ ਸਮੇਤ ਫੜਿਆ ਆਪ ਦਾ ਪੱਲਾ। ਯੂਥ Congress ਦੇ ਜਨਰਲ ਸੈਕਟਰੀ ਰਹਿ ਚੁੱਕੇ ਨੇ ਪੁਸ਼ਪਿੰਦਰ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਪੰਜਾਬ ਬਚਾਓ ਯਾਤਰਾ ਜਾਰੀ, ਬਲਾਚੌਰ 'ਚ ਕੀਤੀ ਕੈਂਪੇਨ। ਅਕਾਲੀ ਉਮੀਦਵਾਰ ਚੰਦੂ ਮਾਜਰਾ ਦੇ ਹੱਕ 'ਚ ਮੰਗੀਆਂ ਵੋਟਾਂ। ਚੋਣ ਕਮਿਸ਼ਨ ਨੂੰ ਮਿਲਿਆ BJP ਦਾ ਵਫਦ, ਕਾਨੂੰਨ ਵਿਵਸਥਾ ਦੇ ਮੁੱਦੇ ਤੇ ਸੌਂਪਿਆ ਮੰਗ ਪੱਤਰ। ਜਾਖੜ ਬੋਲੇ ਏਜੀ ਨੇ ਸੁਪਰੀਮ ਕੋਰਟ 'ਚ ਕਿਹਾ ਪੰਜਾਬ 'ਚ ਅੱਤਵਾਦ ਦਾ ਖਤਰਾ, ਇਲੈਕਸ਼ਨ ਕਮਿਸ਼ਨ ਸਰਕਾਰ ਤੋਂ ਮੰਗੇ ਰਿਪੋਰਟ। ਹਰਿਆਣਾ ਦੇ ਸਾਬਕਾ ਸੀਐਮ ਮਨੋਹਰ ਲਾਲ ਨੇ ਕਰਨਾਲ 'ਚ ਕੀਤਾ ਸ਼ਕਤੀ ਪ੍ਰਦਰਸ਼ਨ, ਸੀਐਮ ਸੈਣੀ ਨਾਲ ਵੱਡਾ ਰੋਡ ਸ਼ੋਅ ਪਰ ਕਰ ਭਰੀ ਨਾਮਜ਼ਦਗੀ। ਚੋਣਾਂ ਵਿਚਾਲੇ jharkhand 'ਚ ਵੱਡੀ ਰਿਕਵਰੀ, ਈਡੀ ਨੇ ਰੇਡ ਕਰ ਜ਼ਬਤ ਕੀਤਾ ਵੀਹ ਕਰੋੜ ਤੋਂ ਵੱਧ ਦਾ ਕੈਸ਼। ਮੰਤਰੀ ਦੇ ਨਿੱਜੀ ਸਕੱਤਰ ਦੇ ਨੌਕਰ ਦੇ ਘਰੋਂ ਮਿਲੀ ਰਕਮ, ਹਜੇ ਤੱਕ ਗਿਣਤੀ ਜਾਰੀ। ਹਰਿਆਣਾ ਦੇ ਫਰੀਦਾਬਾਦ 'ਚ ਵੀਹ ਕਿਲੋ ਸੋਨਾ ਜ਼ਬਤ, ਈਡੀ ਨੇ ਇੰਡੀਅਨ ਬੈਂਕ ਦੇ ਲਾਕਰ ਤੋਂ ਕੀਤਾ ਬਰਾਮਦ। ਪੁਨੀਤ ਕੁਮਾਰ ਨਾਮ ਦੇ ਸ਼ਖਸ ਦੇ ਲਾਕਰ ਤੋਂ ਹੋਈ ਰਿਕਵਰੀ। ਲੋਕ ਸਭਾ ਚੋਣਾਂ ਵਿਚਾਲੇ ਪੱਛਮੀ ਬੰਗਾਲ ਦੇ ਹੁਗਲੀ 'ਚ ਬੰਬ ਬਲਾਸਟ, ਧਮਾਕੇ 'ਚ ਸੱਤ ਸਾਲ ਦੇ ਬੱਚੇ ਦੀ ਮੌਤ, ਦੋ ਗੰਭੀਰ ਜ਼ਖਮੀ। ਬੱਚੇ ਨੇ ਖੇਡਦੇ ਵੇਲੇ ਬਾਲ ਸਮਝ ਕੇ ਚੁੱਕ ਲਿਆ ਸੀ ਬੰਬ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ ਵੱਡੀ ਰਾਹਤ, ਨਿਯੁਕਤੀ ਦੇ ਖਿਲਾਫ ਪਾਈ ਪਟੀਸ਼ਨ ਕੈਟ ਨੇ ਕੀਤੀ ਖਾਰਜ। ਸਾਬਕਾ ਡੀਜੀਪੀ ਵੀਕੇ ਭਾਵਰਾ ਨੇ ਦਾਖਲ ਕੀਤੀ ਸੀ ਅਰਜ਼ੀ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਇੱਕ ਵੱਡੀ ਖਬਰ ਤੋਂ ਸ਼ੁਰੂਆਤ ਕਰਦੇ ਹਾਂ jharkhand ਤੋਂ। jharkhand ਦੇ ਵਿੱਚ Cash Recovery ਹੋਈ ਹੈ ਔਰ ਉਸ Cash Recovery ਤੇ ਹੁਣ ਸਿਆਸੀ ਘਮਾਸਾਨ ਸ਼ੁਰੂ ਹੋ ਗਿਆ ਹੈ। Cash Recovery ਨੂੰ ਲੈ ਕੇ ਪ੍ਰਧਾਨ ਮੰਤਰੀ ਮੋਦੀ ਨੇ ਵਿਰੋਧੀਆਂ ਤੇ ਨਿਸ਼ਾਨੇ ਸਾਧੇ ਨੇ। ਰਾਂਚੀ ਦੇ ਵਿੱਚ ਪੀਐਮ ਈਡੀ ਦੇ ਐਕਸ਼ਨ ਤੇ ਬੋਲ ਰਹੇ ਸੀ। ਉਹਨਾਂ ਕਿਹਾ ਕਿ jharkhand 'ਚ ਨੋਟਾਂ ਦੇ ਪਹਾੜ ਮਿਲ ਰਹੇ ਨੇ, ਪੀਐਮ ਨੇ ਕਿਹਾ ਕਿ ਅਸੀਂ ਜਨਤਾ ਦਾ ਇੱਕ ਇੱਕ ਪੈਸਾ ਬਚਾਉਣ ਦੇ ਵਿੱਚ ਲੱਗੇ ਹੋਏ ਹਾਂ, ਗਰੀਬਾਂ ਦਾ ਕੋਈ ਵੀ ਪੈਸਾ ਕਿਸੇ ਨੂੰ ਲੁੱਟਣ ਨਹੀਂ ਦੇਵਾਂਗੇ। jharkhand ਦੇ ਵਿੱਚ ਈਡੀ ਨੇ ਪੇਂਡੂ ਵਿਕਾਸ ਮੰਤਰੀ ਆਲਮਗੀਰ ਆਲਮ ਦੇ ਨਿੱਜੀ ਸਕੱਤਰ ਦੇ ਨੌਕਰ ਦੇ ਘਰੇ ਰੇਡ ਕੀਤੀ ਸੀ, ਜਿੱਥੋਂ ਵੀਹ ਕਰੋੜ ਤੋਂ ਵੱਧ ਦਾ ਕੈਸ਼ ਜ਼ਬਤ ਕੀਤਾ ਗਿਆ। ਕੈਸ਼ ਇੰਨਾ ਜ਼ਿਆਦਾ ਹੈ ਕਿ ਉਸ ਦੀ ਗਿਣਤੀ ਹਲੇ ਵੀ ਜਾਰੀ ਹੈ। ਜਾਣਕਾਰੀ ਮੁਤਾਬਕ jharkhand ਦੇ ਪੇਂਡੂ ਵਿਕਾਸ ਮਹਿਕਮੇ ਦੇ ਇੰਜੀਨੀਅਰ ਵਰਿੰਦਰ ਰਾਮ money laundering ਦੇ ਮਾਮਲੇ 'ਚ ਗ੍ਰਿਫਤਾਰ ਨੇ ਔਰ ਇਸੇ ਮਾਮਲੇ ਦੇ ਵਿੱਚ ਈਡੀ ਨੇ ਛਾਪੇਮਾਰੀ ਕੀਤੀ ਤੇ ਜਦੋਂ ਇਹ ਛਾਪਾ ਮਾਰਿਆ ਤਾਂ ਈਡੀ ਦੇ ਅਧਿਕਾਰੀਆਂ ਦੀਆਂ ਵੀ ਅੱਖਾਂ ਅੱਡੀਆਂ ਰਹਿ ਗਈਆਂ। ਇੰਨਾ ਕੈਸ਼, ਇੰਨਾ ਪੈਸਾ ਕਿ ਇੱਕਦਮ ਸ਼ਾਇਦ ਕੋਈ ਆਮ ਬੰਦਾ ਆਪਣੀ ਜ਼ਿੰਦਗੀ 'ਚ ਦੇਖਦਾ ਵੀ ਨਹੀਂ। ਸੋ ਇਹਨਾਂ ਪੈਸਿਆਂ ਦੇ ਢੇਰ ਨੂੰ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਪੈਸੇ ਕਮਾਏ ਕਿਸ ਤਰੀਕੇ ਨਾਲ ਗਏ ਹੋਣਗੇ, ਪੈਸੇ ਆਏ ਕਿੱਥੋਂ ਹੋਣਗੇ। ਬੈਗਾਂ ਦੇ ਬੈਗ ਨਿਕਲ ਰਹੇ ਨੇ, ਪੰਜ ਪੰਜ ਸੌ ਦੇ ਨੋਟਾਂ ਦੀਆਂ ਗੱਡੀਆਂ ਨੇ, ਕਿਉਂਕਿ ਦੋ ਹਜ਼ਾਰ ਦਾ ਨੋਟ ਤੇ ਬੰਦ ਹੋ ਚੁੱਕਿਆ ਹੈ। ਪੰਜ ਪੰਜ ਸੌ ਦੇ ਨੋਟ ਨੇ ਔਰ ਪੰਜ ਪੰਜ ਸੌ ਦੇ ਨੋਟਾਂ ਦੇ ਅੰਬਾਰ ਲੱਗੇ ਪਏ ਨੇ ਔਰ ਇੰਨਾ ਜ਼ਿਆਦਾ ਪੈਸਾ ਹੈ ਕਿ ਇਹਨਾਂ ਦੀ ਗਿਣਤੀ ਹਲੇ ਵੀ ਜਾਰੀ ਹੈ। ਸੋ ਇਹਨਾਂ ਨੋਟਾਂ ਦੀਆਂ ਗੱਡੀਆਂ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜਦੋਂ ਕੋਈ ਵਿਅਕਤੀ ਸਰਕਾਰ ਦੇ ਵਿੱਚ ਜੇ ਹੋਵੇ ਤੇ ਜੇ ਉਹਨਾਂ ਨੇ ਪੈਸਾ ਕਿਸੇ ਟੇਢੇ ਤਰੀਕੇ ਨਾਲ ਕਮਾਉਣਾ ਹੋਵੇ ਤਾਂ ਉਹ ਪੈਸੇ ਦੀ ਜਿਹੜੀ ਰੂਪਰੇਖਾ ਹੈ ਉਹ ਕਿਸ ਤਰੀਕੇ ਦੀ ਹੋਏਗੀ, ਉਹ ਪੈਸਾ ਨਜ਼ਰ ਕਿਸ ਤਰ੍ਹਾਂ ਦਾ ਆਉਂਦਾ ਹੈ। ਕਿਉਂਕਿ ਅੱਜ ਕੱਲ੍ਹ ਬਹੁਤ ਘੱਟ ਐਸੇ ਲੋਕ ਹੋਣਗੇ ਜਿਨ੍ਹਾਂ ਨੇ ਕਦੇ ਇੰਨਾ ਪੈਸਾ ਜ਼ਿੰਦਗੀ 'ਚ ਦੇਖਿਆ ਹੀ ਨਹੀਂ। ਪੈਸੇ ਦੇ ਐਡੇ ਢੇਰ ਜਿਹੜੇ ਨੇ ਇਹ ਈਡੀ ਨੂੰ ਮਿਲੇ ਨੇ ਜਦੋਂ ਈਡੀ ਨੇ ਰੇਡ ਕੀਤੀ। ਦਰਅਸਲ ਇੱਕ ਇੰਜੀਨੀਅਰ ਸੀ, ਉਸ ਇੰਜੀਨੀਅਰ ਨੂੰ money laundering ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਉਸ ਇੰਜੀਨੀਅਰ ਦੀ ਇਨਪੁਟ ਤੇ ਅੱਗੇ ਈਡੀ ਦੇ ਅਧਿਕਾਰੀਆਂ ਨੇ ਰੇਡ ਕੀਤੀ ਔਰ ਉਸ ਰੇਡ ਦੇ ਦੌਰਾਨ ਜਿਹੜੇ ਫਿਰ ਖੁਲਾਸੇ ਹੋਏ ਤੇ ਉਹਨਾਂ ਖੁਲਾਸਿਆਂ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। PM Modi ਵੱਲੋਂ ਆਪਣੀ ਸਪੀਚ ਦੇ ਵਿੱਚ ਇਸ ਦਾ ਜ਼ਿਕਰ ਕੀਤਾ ਗਿਆ ਔਰ ਉਹਨਾਂ ਨੇ ਕਿਹਾ ਕਿ ਨੋਟਾਂ ਦੇ ਪਹਾੜ ਮਿਲ ਰਹੇ ਨੇ। ਇਹ ਉਹੀ ਨੋਟਾਂ ਦੇ ਪਹਾੜ ਨੇ ਜਿਨ੍ਹਾਂ ਦੀ ਅਸੀਂ ਤਸਵੀਰ ਦਿਖਾ ਰਹੇ ਹਾਂ। ਟੀਵੀ ਤੇ ਟੀਵੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਨੋਟਾਂ ਦੇ ਢੇਰ ਲੱਗੇ ਨੇ ਔਰ ਇਹਨਾਂ ਦੀ ਗਿਣਤੀ ਹਲੇ ਵੀ ਜਾਰੀ ਹੈ। ਮੋਟੇ ਤੌਰ ਤੇ ਵੀਹ ਕਰੋੜ ਰਕਮ ਦੱਸੀ ਜਾ ਰਹੀ ਹੈ ਔਰ ਇਹ jharkhand ਦੇ ਜਿਹੜੇ ਪੇਂਡੂ ਵਿਕਾਸ ਮੰਤਰੀ ਨੇ ਆਲਮਗੀਰ ਆਲਮ, ਉਹਨਾਂ ਦੇ ਪੀਏ ਦਾ ਨੌਕਰ ਸੀ ਜਿਸ ਦਾ ਇਹ ਘਰ ਹੈ। ਉਸ ਨੌਕਰ ਦੇ ਘਰੋਂ ਇਹ ਨੋਟਾਂ ਦੇ ਬੈਗ ਭਰੇ ਹੋਏ ਮਿਲ ਰਹੇ ਨੇ। ਥੈਲੇ ਈਡੀ ਦੇ ਅਧਿਕਾਰੀ ਕਿਸ ਤਰੀਕੇ ਨਾਲ ਖੋਲ ਕੇ ਢੇਰ ਲਗਾ ਰਹੇ ਨੇ ਔਰ ਉਸ ਤੋਂ ਬਾਅਦ ਇਹਨਾਂ ਨੂੰ ਗਿਣਨ ਦਾ ਕੰਮ ਜਾਰੀ ਹੈ। ਮੋਟੇ ਤੌਰ ਤੇ ਵੀਹ ਕਰੋੜ ਰਕਮ ਜਿਹੜੀ ਹੈ ਦੱਸੀ ਜਾ ਰਹੀ।
मैंने कहा मैं रुपया एक भेजूंगा, एक पाई भी किसको खाने नहीं दूंगा, और जो खाएगा वो जेल जाकर के खाना खाएगा।
जेल की रोटी चबाएगा। आपने देखा होगा, अभी घर जाओगे तो टीवी पे देखना, आज यहां पड़ोस में jharkhand में नोटों के पहाड़ मिल रहे हैं, नोटों के पहाड़। लोगों ने चोरी किया, माल पकड़ रहा है मोदी वहां। अब मुझे बताइए, मैं चोरी बंद कर दूं, इनकी कमाई बंद कर दूं, इनकी लूट बंद कर दूं, तो मोदी को गाली देंगे कि नहीं देंगे? देंगे कि नहीं देंगे? लेकिन गाली खा करके मुझे काम करना चाहिए कि नहीं करना चाहिए? आप मुझे बताइए, मुझे आपकी पाई पाई बचानी चाहिए कि नहीं बचानी चाहिए? आपके हक का पैसा बचाना चाहिए कि नहीं बचाना चाहिए? और इसलिए मोदी ने जनधन खातों, आधार और मोबाइल की ऐसी त्रिशक्ति बनाई कि गरीबों का पैसा लूटना बंद हो गया। अब।
ਤਾਂ ਪ੍ਰਧਾਨ ਮੰਤਰੀ ਇਹਨਾਂ ਹੀ ਨੋਟਾਂ ਦੇ ਪਹਾੜਾਂ ਦਾ ਜ਼ਿਕਰ ਕਰ ਰਹੇ ਸੀ ਜੋ ਅਸੀਂ ਟੀਵੀ ਸਕਰੀਨ ਤੇ ਦਿਖਾਏ ਨੇ। ਉਧਰ ਹਰਿਆਣਾ ਤੋਂ ਫਰੀਦਾਬਾਦ ਤੋਂ ਵੀ ਈਡੀ ਨੇ ਵੱਡੀ ਰਿਕਵਰੀ ਕੀਤੀ ਹੈ। ਵੀਹ ਕਿਲੋ ਸੋਨਾ ਈਡੀ ਵੱਲੋਂ ਬਰਾਮਦ ਕੀਤਾ ਗਿਆ। ਫਰੀਦਾਬਾਦ ਦੇ ਇੱਕ ਬੈਂਕ ਲਾਕਰ ਤੋਂ ਇਹ ਸਾਰੀ ਰਿਕਵਰੀ ਹੋਈ ਹੈ। ਦਰਅਸਲ ਇੰਡੀਅਨ ਬੈਂਕ ਦੇ ਲਾਕਰ ਨੂੰ ਖੋਲ੍ਹਿਆ ਗਿਆ ਸੀ ਔਰ ਉਸ ਲਾਕਰ ਦੇ ਵਿੱਚੋਂ ਵੀਹ ਕਿਲੋ ਸੋਨਾ ਈਡੀ ਨੂੰ ਬਰਾਮਦ ਹੋਇਆ। ਸੋਨੇ ਦੇ ਬਿਸਕਿਟ ਨੇ, ਨਜ਼ਰ ਆ ਰਿਹਾ ਹੈ ਵੀਹ ਕਿਲੋ ਸੋਨਾ ਹੈ, ਬਿਸਕਿਟ ਕਹਿ ਲਓ ਜਾਂ ਇੱਟਾਂ ਸੋਨੇ ਦੀਆਂ ਕਹਿ ਲਓ, ਵੀਹ ਕਿਲੋ ਸੋਨਾ ਹੈ ਜੋ ਜੋ ਦੱਸਿਆ ਗਿਆ ਈਡੀ ਵੱਲੋਂ ਇਸ ਇਸ ਪੂਰੀ ਰਿਕਵਰੀ ਦੇ ਦੌਰਾਨ, ਔਰ ਇਹ ਇੱਕ ਬੈਂਕ ਦੇ ਲਾਕਰ ਦੇ ਵਿੱਚ ਰੱਖਿਆ ਗਿਆ ਸੀ। ਆਮ ਤੌਰ ਤੇ ਈਡੀ ਜਦੋਂ ਰਿਕਵਰੀ ਕਰਦੀ ਹੈ ਤਾਂ ਇਸ ਤਰੀਕੇ ਨਾਲ ਉਸਦਾ ਉਸਦੇ ਸਪੈਲਿੰਗ ਜਿਹੜੇ ਨੇ ਈਡੀ ਕਰਕੇ ਲਿਖੇ ਜਾਂਦੇ ਨੇ, ਯਾਨੀ ਉਸ ਦਾ ਮਤਲਬ ਇਹ ਹੁੰਦਾ ਕਿ ਈਡੀ ਨੇ ਰਿਕਵਰੀ ਕੀਤੀ ਹੈ ਔਰ ਇਹ ਉਹ ਪੈਸਾ ਹੈ, ਟ੍ਰਾਂਜੈਕਸ਼ਨ ਹੈ ਜਾਂ ਫਿਰ ਇਹ ਸੋਨਾ ਹੈ। ਜੇ ਪੈਸੇ ਦੀ ਵੀ ਵੱਡੀ ਟ੍ਰਾਂਜੈਕਸ਼ਨ ਹੁੰਦੀ ਹੈ ਤਾਂ ਉਸ ਦੀ ਵੀ ਇੱਕ ਤਸਵੀਰ ਉਹਨਾਂ ਹੀ ਉਸ ਰਿਕਵਰੀ ਦੇ ਨਾਲ ਈਡੀ ਲਿਖੇ ਹੋਏ ਜ਼ਰੂਰ ਆਉਂਦੀ ਹੈ। ਸੋ ਇਹ ਤਸਵੀਰ ਹੈ ਉਸ ਸੋਨੇ ਦੀ ਜੋ ਈਡੀ ਨੇ ਰਿਕਵਰ ਕੀਤਾ ਔਰ ਵੀਹ ਕਿਲੋ ਸੋਨਾ ਦੱਸਿਆ ਜਾ ਰਿਹਾ। ਅੱਜ ਦੀ ਤਰੀਕ ਦੇ ਵਿੱਚ ਇਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ, ਜੇ ਸੱਤਰ ਹਜ਼ਾਰ ਦੇ ਕਰੀਬ ਸੋਨਾ ਇਸ ਵੇਲੇ ਇੱਕ ਤੋਲਾ ਹੈ ਤਾਂ ਵੀਹ ਕਿਲੋ ਸੋਨੇ ਦੀ ਕੀਮਤ ਕਿੰਨੀ ਹੋਏਗੀ, ਇਸ ਦਾ ਇਸ ਦਾ ਅੰਦਾਜ਼ਾ, ਇਸ ਦੀ ਕੈਲਕੂਲੇਸ਼ਨ ਕੋਈ ਵੀ ਕਰ ਸਕਦਾ ਹੈ। ਸੋ ਇੱਕ ਵੱਡੀ ਰਿਕਵਰੀ ਈਡੀ ਵੱਲੋਂ ਇੰਡੀਅਨ ਬੈਂਕ ਦੇ ਲਾਕਰ ਤੋਂ ਕੀਤੀ ਗਈ ਹੈ ਫਰੀਦਾਬਾਦ ਤੋਂ। ਤੇ ਜ਼ਿਕਰ ਪੰਜਾਬ ਦੀ ਸਿਆਸਤ ਦਾ ਕਰਦੇ ਹਾਂ। ਪੰਜਾਬ ਦੀ ਸਿਆਸਤ ਇਸ ਵੇਲੇ ਗਰਮਾਈ ਹੋਈ ਹੈ ਕਿਉਂਕਿ ਲੋਕ ਸਭਾ ਚੋਣਾਂ ਦਾ ਪ੍ਰਚਾਰ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਔਰ ਇਸ ਪ੍ਰਚਾਰ ਦੇ ਵਿੱਚ ਬਿਆਨਬਾਜ਼ੀ ਬੇਹੱਦ ਭਾਰੂ ਹੈ।
ਜ਼ਿਕਰ ਚਰਨਜੀਤ ਚੰਨੀ ਤੇ ਸੁਨੀਲ ਜਾਖੜ ਦੇ ਵਿੱਚ ਹੋ ਰਹੀ ਜ਼ੁਬਾਨੀ ਜੰਗ ਦਾ ਕਰ ਲੈਂਦੇ ਆ। ਸਟੰਟਬਾਜ਼ੀ ਵਾਲੇ ਬਿਆਨ ਤੇ Congress ਉਮੀਦਵਾਰ ਚਰਨਜੀਤ ਚੰਨੀ ਨੇ ਸਫਾਈ ਦਿੱਤੀ ਕਿ ਸਾਨੂੰ ਦੇਸ਼ ਦੇ ਜਵਾਨਾਂ ਤੇ ਮਾਣ ਹੈ। ਉਹਨਾਂ ਕਿਹਾ ਕਿ ਹਲੇ ਤੱਕ ਪਤਾ ਨਹੀਂ ਚੱਲਿਆ ਕਿ ਪੁਲਵਾਮਾ ਅਟੈਕ ਦੇ ਪਿੱਛੇ ਹੈ ਕੌਣ। ਉਹਨਾਂ ਕਿਹਾ ਕਿ ਫਿਰ ਚੋਣਾਂ ਦੌਰਾਨ ਜਵਾਨਾਂ ਤੇ ਅਟੈਕ ਹੋਇਆ ਹੈ ਔਰ ਅਟੈਕ ਪਿੱਛੇ ਕੌਣ ਲੋਕ ਨੇ, ਇੰਟੈਲੀਜੈਂਸ ਇਹ ਦੱਸਣ 'ਚ ਕਿਉਂ ਨਾਕਾਮ ਹੋ ਜਾਂਦੀ ਹੈ, ਕਿਉਂ ਵਾਰ-ਵਾਰ ਸਾਡੇ ਜਵਾਨ ਸ਼ਹੀਦ ਹੋ ਰਹੇ ਨੇ, BJP ਸ਼ਹਾਦਤ ਨੂੰ ਸਿਆਸੀ ਸਟੰਟ ਬਣਾ ਕੇ ਕਿਉਂ ਵਰਤਦੀ ਹੈ, ਇਹ ਵੀ ਚੰਨੀ ਨੇ ਸਵਾਲ ਪੁੱਛਿਆ ਹੈ। ਉਹਨਾਂ ਕਿਹਾ ਕਿ Congress 'ਚ ਰਹਿੰਦਿਆਂ ਸੁਨੀਲ ਜਾਖੜ ਨੇ ਵੀ ਪੀਐਮ ਦਾ ਅਸਤੀਫਾ ਮੰਗਿਆ ਸੀ, ਸੋ ਇਸ ਕਰਕੇ ਸੁਨੀਲ ਜਾਖੜ ਹੁਣ ਆਪਣਾ ਸਟੈਂਡ ਦੱਸਣ।
एक बार फिर से पूंछ में जो आतंकियों ने हमला किया, जिसमें एक जवान शहीद हो गया, चार घायल हो गए, इस पे क्या कहना?
कहाँ जी?
पूंछ में, जम्मू कश्मीर।
ऐसा है कि ये स्टंटबाजी हो रही है, हमले नहीं हो रहे। पिछली बार भी जब इलेक्शन आते हैं तो ऐसे स्टंट खेले जाते हैं और BJP को जिताने का जिताने का संविधान तैयार किया जाता है। ये तैयार किए हुए सारे पहले से तैयार करके हमले करवाए जाते हैं। ये BJP को जिताने का एक स्टंट होता है, इसमें सच्चाई नहीं होती। लोग मरवाने और लोगों के लाशों पे खेलना ये BJP को आता है। हमारे जो देश के जवान हैं, हमें उन पे गर्व है, जो देश की रक्षा के लिए फौज में भर्ती होकर देश की रक्षा का काम करते हैं और हर समय हमारी रक्षा के लिए वहाँ तैनात रहते हैं। मैंने एक बयान ये दिया है कि पिछले इलेक्शन में जब पार्लियामेंट के इलेक्शन थे, हमारे चालीस जवान शहीद हो गए और उन पे अटैक हुआ। आज तक सरकार ने ये पता नहीं किया कि वो अटैक किसने किया, कौन लोग उसके जिम्मेवार हैं। अब फिर इलेक्शन आया है, फिर हमारे जवानों पे अटैक हुआ, फिर जवान शहीद हुआ। मैं ये पूछना चाहता हूं सरकार से कि ये कौन लोग हैं जो ऐसे अटैक करवाते हैं? आप उनको सामने क्यों नहीं लेकर आते? क्यों इंटेलिजेंस फेलियर होती है? आप, मैं ये कह रहा हूं BJP से कि तू इधर उधर की बात मत कर, बता के काफिला लुटा क्यों? मुझे राहजनों से गरज नहीं, तेरी रहबरी का सवाल है।
ਤੇ BJP ਪ੍ਰਧਾਨ ਸੁਨੀਲ ਜਾਖੜ ਨੇ ਵੀ ਇਸ ਤੋਂ ਬਾਅਦ ਸੀਐਮ ਚੰਨੀ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਚੰਨੀ ਕੈਨੇਡਾ ਦੇ ਪੀਐਮ ਟਰੂਡੋ ਦੀ ਬੋਲੀ ਬੋਲ ਰਹੇ ਨੇ। ਉਹਨਾਂ ਕਿਹਾ ਕਿ ਛੇ ਸੱਤ ਮਹੀਨੇ ਚੰਨੀ ਕੈਨੇਡਾ ਦੇ ਵਿੱਚ ਰਹੇ ਨੇ ਔਰ ਛੇ ਸੱਤ ਮਹੀਨੇ ਕੈਨੇਡਾ 'ਚ ਰਹਿ ਕੇ ਉੱਥੇ ਕਿਹੜਾ ਥੀਸਿਸ ਲਿਖਿਆ, ਇਸ ਬਾਰੇ ਵੀ ਦੱਸ ਦੇਣ। ਇਹ ਵੀ ਪੁੱਛਿਆ ਗਿਆ ਕਿ ਕੀ ਚੰਨੀ ਦੇ ਟਰੂਡੋ ਗਾਈਡ ਸਨ। ਸੁਨੀਲ ਜਾਖੜ ਨੇ ਕਿਹਾ ਕਿ ਚੰਨੀ ਵਰਗੇ ਲੋਕ ਹੀ ਨੇ ਜਿਨ੍ਹਾਂ ਨੇ Congress ਨੂੰ ਇੱਥੇ ਤੱਕ ਲਿਆਂਦਾ ਔਰ ਇਹੀ ਲੋਕ Congress ਦੀ ਬੇੜੀ ਡੋਬਣਗੇ। ਜਾਖੜ ਕਹਿੰਦੇ ਨੇ ਕਿ ਇਹਨਾਂ ਬੇਤੁਕੇ ਬਿਆਨਾਂ ਨਾਲ Congress ਨੂੰ ਚੰਨੀ ਦਫਨ ਕਰਨਗੇ। ਮੈਂ ਚੰਨੀ ਜਾਂ ਵੜਿੰਗ ਵਾਂਗ ਰੰਗ ਬਦਲਣ ਵਾਲਾ ਨਹੀਂ ਹਾਂ, ਮੈਂ ਆਪਣੀ ਗੱਲ ਤੇ ਅੱਜ ਵੀ ਖੜਾ ਹਾਂ। ਇਹ ਗੱਲ ਸੁਨੀਲ ਜਾਖੜ ਵੱਲੋਂ ਕਹੀ ਗਈ ਹੈ।
इससे पहले हमारे फौजों का मनोबल और उनका प्रोत्साहन करना मेरा धर्म बनता है। और ये लोग आज जो ये सवाल उठा रहे हैं, चन्नी जी के जो बयान आए हैं साहब, ये चन्नी जी नहीं बोल रहे, ये चन्नी जी के अंदर ये सात आठ महीने कनाडा में जो रह के आए हैं मिस्टर ट्रूडो, ये उनकी बोली बोल रहे हैं। ये लोग आठ महीने तक, मैं समझता हूं, कनाडा के अंदर कौन सा थीसिस लिखने गए थे। ये कह रहे थे मैं वहां पे रिसर्च करने गया हूं Congress. मैं समझता हूं जो रिसर्च वहां से करके आए हैं भी किस तरह ਕਹਿੰਦੇ ਨੇ ਦੇਸ਼ ਕੇ ਤਾਬੂਤ ਮੇਂ ਕੀਲ ਠੋਕਣੇ ਹੈ, ਜਾਂ ਪੰਜਾਬੀ 'ਚ ਜਿਵੇਂ ਸਾਡੇ ਕਹਿੰਦੇ ਆ ਨਾ ਵੀ ਸਾਡੇ ਇਹਨਾਂ ਨੇ ਆ ਕੇ ਉੱਥੇ ਥੀਸਿਸ ਲਿਖ ਕੇ ਆਏ ਵੀ Congress ਦੀ ਫੱਟੀਆਂ 'ਚ ਕਿੱਲ ਕਿਵੇਂ ਠੋਕਣੇ। चन्नी जी एकमात्र Congress के उम्मीदवार नहीं है, चन्नी जी Congress वर्किंग कमेटी के एक मेंबर भी हैं। Highest decision making body in Congress is C W C. Punjab के दो नुमाइंदे हैं वहां पे, श्रीमती अंबिका सोनी जी और श्रीमान चन्नी जी। ये दोनों ने मिलकर पंजाब को बदनाम करने का, पंजाब के अंदर आपसी सौहार्द और जो भाईचारा बना हुआ है उसको दफन करने का इन्होंने Congress के साथ साथ स्कीम बनाई हुई है भी Congress को दफन करना है। ये लोग ऐसे बयान, बेतुके बयान दे रहे हैं, जबकि एक तरफ आप राहुल गांधी जी के बयान देखिए, उन्होंने कहा है कि ये जो कुछ उन्होंने इसके ऊपर ट्वीट है, आप राहुल जी का ट्वीट देख लीजिए और चन्नी जी का ट्वीट देख लीजिए। कोई Congress पार्टी के प्रति खुंदक निकालने वाला ये जो है, ये लोग Congress की बेड़ी यही डुबोएंगे साहब।
पर चन्नी जी बोल रहे हैं, पुलवामा हमले को लेकर आपके भी लगभग ऐसे ही विचार थे।
बिल्कुल मेरे, मैंने कहीं किसी इस किस्म के साजिश की कोई बात नहीं की जो आज चन्नी जी कह रहे हैं। मैंने किसी बात को स्टंट नहीं कहा। मैंने ये कहा था कि इस किस्म का जो माहौल है जहां पे परिवार एक अपने शहीद की बॉडी का इंतजार कर रहा था, उसको पहले यहाँ परिवार में आना चाहिए था और BJP के नेता आके यहाँ पे अपनी श्रद्धांजलि दे सकते थे। बिल्कुल सुनील इस बात से आज भी खड़ा है साहब। सुनील कोई चन्नी नहीं है, सुनील कोई ये वड़िंग नहीं है, सुनील कोई ये दूसरे लोग रोग रंग बदलते नहीं है साहब। सुनील चाहे जहां भी खड़ा है, सुनील के लिए राष्ट्रहित सर्वोपरि है। मैं पंजाबी हूं साहब, ये रंग बदलने वालों में से नहीं हूं। हम अपनी बात के ऊपर पहरा देते हैं और मैं समझता हूं कि इन लोगों में इतने गट्स नहीं है कि ये सच को सच कह, कह सके।
आपका जो प्रधान है BJP का पंजाब का, सुनील जाखड़, जब पहले अटैक हुआ, चालीस जवान शहीद शहीद हुए, उसने प्रधानमंत्री जी का इस्तीफा मांगा था कि ये साजिश के तहत अटैक हुआ। उसकी मेरे पास वीडियो है। उन्होंने पूरी जनता में स्टेज पे बोला कि जी अमित शाह जी, प्राइम मिनिस्टर का इस्तीफा मांगो, हमारे चालीस जवान शहीद हो गए। आज फिर जवान शहीद हो गए हैं। मैं जाखड़ जी से पूछना चाहता हूं, आज आपका स्टैंड क्या है? आप, मैं ये कह रहा हूं BJP से कि तू इधर उधर की बात मत कर, बता के काफिला लुटा क्यों? मुझे राहजनों से गरज नहीं, तेरी रहबरी का सवाल है।
आपके भी लगभग ऐसे ही विचार थे।
बिल्कुल मेरे, मैंने कहीं किसी इस किस्म के साजिश की कोई बात नहीं की जो आज चन्नी जी कह रहे हैं। मैंने किसी बात को स्टंट नहीं कहा। मैंने ये कहा था कि इस किस्म का जो माहौल है, जहां पे परिवार एक अपने शहीद की बॉडी का इंतजार कर रहा था, उसको पहले यहाँ परिवार में आना चाहिए था और BJP के नेता आके यहाँ पे अपनी श्रद्धांजलि दे सकते थे। बिल्कुल सुनील इस बात से आज भी खड़ा है साहब। सुनील कोई चन्नी नहीं है, सुनील को ये वर्डिंग नहीं है, सुनील को ये दूसरे लोग रोग रंग बदलते नहीं है साहब। सुनील चाहे जहां भी खड़ा है, सुनील के लिए राष्ट्र हित सर्वोपरि है। मैं पंजाबी हूं साहब, ये रंग बदलने वालों में से नहीं हूं। हम अपनी बात के ऊपर पहरा देते हैं और मैं समझता हूं कि इन लोगों में इतने गट्स नहीं है कि ये सच को सच कह, कह सके।
ਇਸ ਸਭ ਦੇ ਵਿਚਾਲੇ ਅੱਜ ਚੋਣ ਕਮਿਸ਼ਨ ਨੂੰ BJP ਦਾ ਇੱਕ ਡੈਲੀਗੇਸ਼ਨ ਮਿਲਣ ਗਿਆ। ਕਾਨੂੰਨ ਵਿਵਸਥਾ ਦੇ ਮੁੱਦੇ ਤੇ BJP ਦੇ ਵਫਦ ਨੇ ਮੰਗ ਪੱਤਰ ਸੌਂਪਿਆ। ਸੁਨੀਲ ਜਾਖੜ ਇਸ ਮੌਕੇ ਤੇ ਵਫਦ ਦੀ ਅਗਵਾਈ ਕਰ ਰਹੇ ਸੀ। ਉਹਨਾਂ ਕਿਹਾ ਕਿ ਇਲੈਕਸ਼ਨ ਕਮਿਸ਼ਨ ਸਰਕਾਰ ਤੋਂ ਇਸ ਬਾਬਤ ਰਿਪੋਰਟ ਮੰਗੇ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਦੇ ਐਡਵੋਕੇਟ ਜਨਰਲ ਨੇ ਜੋ ਕੁਝ ਕਿਹਾ ਹੈ ਉਹ ਚਿੰਤਾਜਨਕ ਹੈ। ਏਜੀ ਨੇ ਸੁਪਰੀਮ ਕੋਰਟ 'ਚ ਕਿਹਾ ਕਿ ਪੰਜਾਬ 'ਚ ਅੱਤਵਾਦ ਦਾ ਖਤਰਾ ਹੈ। ਏਜੀ ਨੇ ਕਿਹਾ ਕਿ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ ਹੈ, ਅੱਤਵਾਦ ਨਹੀਂ ਫੈਲ ਰਿਹਾ, ਸਰਕਾਰ ਕਮਜ਼ੋਰ ਹੈ। ਇਹ ਗੱਲ ਸੁਨੀਲ ਜਾਖੜ ਵੱਲੋਂ ਕਹੀ ਗਈ ਹੈ ਔਰ ਇਸੇ ਨੂੰ ਲੈ ਕੇ ਅੱਜ ਇੱਕ ਮੈਮੋਰੰਡਮ ਜਿਹੜਾ ਹੈ ਉਹ ਸੌਂਪਿਆ ਗਿਆ ਹੈ ਇਲੈਕਸ਼ਨ ਕਮਿਸ਼ਨ ਨੂੰ। ਇੱਕ ਡੈਲੀਗੇਸ਼ਨ BJP ਦਾ ਮਿਲਣ ਪਹੁੰਚਿਆ ਸੀ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਔਰ ਉਹਨਾਂ ਵੱਲੋਂ ਏਜੀ ਨੇ ਜੋ ਪਿਛਲੇ ਦਿਨੀ ਸੀਐਮ ਹਾਊਸ ਦੇ ਘਰ ਦੇ ਬਾਹਰ ਸੜਕ ਖੋਲ੍ਹਣ ਨੂੰ ਲੈ ਕੇ ਜਦੋਂ ਪੰਜਾਬ ਸਰਕਾਰ ਸੁਪਰੀਮ ਕੋਰਟ ਗਈ ਸੀ, ਉੱਥੇ ਪੰਜਾਬ ਦੇ ਐਡਵੋਕੇਟ ਜਨਰਲ ਪੇਸ਼ ਹੋਏ ਔਰ ਜੋ ਕੁਝ ਬਿਆਨ ਉਹਨਾਂ ਵੱਲੋਂ ਉੱਥੇ ਦਿੱਤੇ ਗਏ ਮੁੱਖ ਮੰਤਰੀ ਦੀ ਸੁਰੱਖਿਆ ਨੂੰ ਲੈ ਕੇ, ਉਹਨਾਂ ਨੂੰ ਆਧਾਰ ਬਣਾ ਕੇ ਅੱਜ BJP ਇਲੈਕਸ਼ਨ ਕਮਿਸ਼ਨ ਦੇ ਕੋਲ ਪਹੁੰਚੀ ਹੈ ਕਿ ਉਹ ਸਰਕਾਰ ਤੋਂ ਜਵਾਬ ਮੰਗੇ।
ਐਡਵੋਕੇਟ ਜਨਰਲ ਸੁਪਰੀਮ ਕੋਰਟ ਦੇ ਅੰਦਰ ਮੁੱਖ ਮੰਤਰੀ ਸਾਹਿਬ ਦੇ ਘਰ ਦੇ ਸਾਹਮਣੇ ਦੀ ਖੜ ਸੜਕ ਬੰਦ ਕਰਵਾ ਰੱਖਣ ਵਾਸਤੇ ਜਿਹੜੇ ਬਿਆਨ ਦੇ ਕੇ ਆਏ ਹੈ, ਮੈਂ ਉਸ ਬਿਆਨ ਦੇ ਕੰਨੀ ਉਹਦੇ ਹਵਾਲੇ ਨਾਲ ਅੱਜ ਇਲੈਕਸ਼ਨ ਕਮਿਸ਼ਨ ਕੋਲ ਇੱਕ ਦਰਖਾਸਤ ਦੇ ਕੇ ਆਇਆ। ਮੈਂ ਉਹਨਾਂ ਨੂੰ ਕਿਹਾ ਵੀ ਪੰਜਾਬ ਸਰਕਾਰ ਨੇ ਭੂਮਿਕਾ ਤਿਆਰ ਕਰਤੀ ਹੈ ਵੀ ਕੱਲ ਇਸ ਇਲੈਕਸ਼ਨ ਦੇ ਮਾਹੌਲ ਦੇ ਅੰਦਰ ਅਗਰ ਕਿਸੇ BJP ਕੈਂਡੀਡੇਟ ਦੇ ਉੱਤੇ ਕੋਈ ਵੀ ਅਣਸੁਖਾਵੀਂ ਘਟਨਾ ਹੁੰਦੀ ਹੈ, ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਨਹੀਂ ਹੋਊਗੀ, ਕਿਉਂਕਿ ਐਡਵੋਕੇਟ ਜਨਰਲ ਸਾਹਿਬ ਸੁਪਰੀਮ ਕੋਰਟ 'ਚ ਬਿਆਨ ਦੇ ਕੇ ਆਏ ਹੈ, ਜਿਹੜਾ ਮੈਂ ਨਹੀਂ ਕਹਿ ਰਿਹਾ। ਮੈਂ ਤੁਹਾਡਾ ਇੱਕ ਧਿਆਨ ਇਸ ਪਾਸੇ ਲੈ ਕੇ ਆਉਂਗਾ। ਇੱਕ ਸਟੇਟਮੈਂਟ ਜਿਹੜੀ ਹੈ ਸੁਪਰੀਮ ਕੋਰਟ ਦੇ ਜਸਟਿਸ ਸਾਹਿਬ ਕਹਿ ਰਹੇ ਹੈ, ਜਸਟਿਸ ਸੰਜੀਵ ਖੰਨਾ और जस्टिस दीपांकर दत्ता की पीठ ने मामले की सुनवाई करते हुए कहा कि कभी कभी लोगों को असुविधा होती है, पर हमें यह नहीं भूलना चाहिए कि पंजाब सरकार ने कहा है पंजाब में आतंकवाद फिर से पनप रहा है। ਪੰਜਾਬ ਸਰਕਾਰ ਸੁਪਰੀਮ ਕੋਰਟ 'ਚ ਕਹਿ ਕੇ ਆਈ ਹੈ ਵੀ ਪੰਜਾਬ ਦੇ ਅੰਦਰ ਟੈਰਰਿਜ਼ਮ ਆਪਣੇ ਪੈਰ ਫੈਲਾ ਰਿਹਾ ਹੈ। ਸਾਡੇ ਤਾਂ ਐਡਵੋਕੇਟ ਜਨਰਲ ਸਾਹਿਬ ਕਹਿੰਦੇ ਵੀ ਮੁੱਖ ਮੰਤਰੀ ਵੀ ਸੁਰੱਖਿਅਤ ਨਹੀਂ। ਪਹਿਲਾਂ ਮੂਸੇਵਾਲਾ ਮਾਰਿਆ ਗਿਆ, ਹੁਣ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ ਹੈ। ਇਹਦਾ ਮਤਲਬ ਹੈ ਵੀ ਜਿਹੜੇ BJP ਵਾਲੇ ਉਮੀਦਵਾਰ ਹੈ, ਉਹਨਾਂ ਦੇ ਅਸੀਂ ਸਾਡਾ ਕੋਈ ਕੱਲ ਜ਼ਿੰਮੇਵਾਰੀ ਹੈ ਨਹੀਂ। ਇਸ ਕਰਕੇ ਮੈਂ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਜਿਹੜੀ ਗੱਲ ਕਹਿ ਕੇ ਆਇਆ, ਪਹਿਲੀ ਗੱਲ ਤਾਂ ਮੈਂ ਕਹੀ ਹੈ ਵੀ ਮੈਂ ਮੈਂ ਇਸ ਗੱਲ ਤੇ ਨਹੀਂ, ਇਹਦੇ ਨਾਲ ਐਡਵੋਕੇਟ ਜਨਰਲ ਜਾਂ ਪੰਜਾਬ ਸਰਕਾਰ ਦੇ ਨਾਲ ਮੈਂ ਇਸ ਗੱਲ ਤੇ ਸਹਿਮਤ ਨਹੀਂ ਵੀ ਪੰਜਾਬ ਦੇ ਅੰਦਰ ਆਤੰਕਵਾਦ ਪੈਰ ਫੈਲਾ ਰਿਹਾ ਹੈ। ਮੈਂ ਕਿਹਾ ਜੀ ਮੈਂ ਉਮੀਦ ਕਰਦਾ, ਹੋਪ, I hope ਵੀ ਆ ਜਿਹੜੇ ਬਿਆਨ ਦਿੱਤੇ ਝੂਠੇ ਹੈ, ਵੀ ਇਹਨਾਂ ਨੇ ਸਿਰਫ ਆਪਣੀ ਭੂਮਿਕਾ ਬਣਾਉਣ ਵਾਸਤੇ ਐਵੇਂ ਜਾ ਕੇ ਉੱਥੇ ਗੱਲ ਕਹਿਤੀ, ਇਹਦੇ ਵਿੱਚ ਕੋਈ ਆਧਾਰ ਨਹੀਂ। ਜੇ ਇਹ ਆਧਾਰ ਹੈ, ਫਿਰ ਇਲੈਕਸ਼ਨ ਕੀ ਹੋਣਗੇ ਸਭ ਪੰਜਾਬ ਦੇ ਅੰਦਰ?